ਹਾਂਜੀ, ਜਿਹੜੇ ਭੈਣ ਭਰਾ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਨੇ, ਜਿਨ੍ਹਾਂ ਦੇ ਪੈਰਾਂ 'ਚ, ਅੱਡੀਆਂ 'ਚ ਬਹੁਤ ਜ਼ਿਆਦਾ ਦਰਦ ਹੁੰਦਾ, ਤੁਸੀਂ ਇੱਕ ਵਾਰੀ ਇਹ ਵਾਲਾ ਘਰੇਲੂ ਨੁਸਖਾ ਜ਼ਰੂਰ ਅਪਣਾਈਓ। ਤੁਹਾਡੀਆਂ ਜਿਹੜੀਆਂ ਅੱਡੀਆਂ ਨੇ, ਉਹਨਾਂ ਦਾ ਦਰਦ ਹੈ ਜਿਹੜਾ ਬਿਲਕੁਲ ਗਾਇਬ ਹੋ ਜਾਊਗਾ। ਤੁਸੀਂ ਇਹ ਥੋੜ੍ਹੇ ਦਿਨ ਹੀ ਯੂਜ਼ ਕਰਨਾ ਅਤੇ ਇਹ ਬਹੁਤ ਹੀ ਫਾਇਦੇਮੰਦ ਰਹਿੰਦਾ ਅਤੇ ਤੁਸੀਂ ਇਹਨੂੰ ਟਰਾਈ ਜ਼ਰੂਰ ਕਰਿਓ। ਇਹਦੇ ਵਾਸਤੇ ਕਰਨਾ ਕੀ ਹੈ, ਗੁੜ ਲੈ ਲਓ ਅਤੇ ਅਜਵਾਇਣ ਲੈ ਲਓ ਅਤੇ ਫਟਕੜੀ ਲੈ ਲਓ, ਥੋੜ੍ਹੀ ਜਿਹੀ ਤੁਸੀਂ ਲੈ ਲਓ ਇਹਦੇ 'ਚ ਹਲਦੀ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬਰਾਬਰ ਮਾਤਰਾ ਦੇ ਵਿੱਚ ਤੁਸੀਂ ਲੈਣੀਆਂ ਨੇ। ਉਸ ਤੋਂ ਬਾਅਦ ਜਿਹੜਾ ਗੁੜ ਹੈ ਕਿਸੇ ਕੁੰਡੀ ਸੋਟੀ 'ਚ ਪਾ ਕੇ ਇਹਨੂੰ ਤੁਸੀਂ ਬਰੀਕ ਬਰੀਕ ਕੁੱਟ ਲਓ। ਉਸ ਤੋਂ ਬਾਅਦ ਫਟਕੜੀ ਹੈ ਜਿਹੜੀ, ਤੁਸੀਂ ਇਹਨੂੰ ਵੀ ਕੁੱਟ ਲਓ ਚੰਗੀ ਤਰ੍ਹਾਂ ਨਾਲ। ਉਸ ਤੋਂ ਬਾਅਦ ਜਦੋਂ ਥੋੜ੍ਹੀ ਫਟਕੜੀ ਅਤੇ ਗੁੜ ਚੰਗੀ ਤਰ੍ਹਾਂ ਨਾਲ ਕੁੱਟੇ ਜਾਣ, ਫਿਰ ਤੁਸੀਂ ਇਹਦੇ 'ਚ ਥੋੜ੍ਹੀ ਅਜਵਾਇਣ ਹੈ ਜਿਹੜੀ ਉਹ ਵੀ ਐਡ ਕਰ ਦਿਓ। ਅਜਵਾਇਣ ਨੂੰ ਵੀ ਚੰਗੀ ਤਰ੍ਹਾਂ ਨਾਲ ਕੁੱਟ ਲਓ। ਜਦੋਂ ਤੁਹਾਡੀ ਅਜਵਾਇਣ ਹੈ ਜਿਹੜੀ ਉਹ ਗੁੜ ਅਤੇ ਫਟਕੜੀ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਹੋ ਜੇ, ਉਸ ਤੋਂ ਬਾਅਦ ਤੁਸੀਂ ਇਹਦੇ 'ਚ ਹਲਦੀ ਪਾ ਦਿਓ। ਹਲਦੀ ਨੂੰ ਵੀ ਤੁਸੀਂ ਇਹਦੇ 'ਚ ਪੇਸਟ 'ਚ ਪੂਰੀ ਚੰਗੀ ਤਰ੍ਹਾਂ ਨਾਲ ਹੈ ਜਿਹੜਾ ਐਡ ਕਰ ਲਓ। ਜਦੋਂ ਇਹ ਪੂਰੀ ਚੰਗੀ ਤਰ੍ਹਾਂ ਨਾਲ ਮਿਕਸ ਹੋ ਗਈ, ਉਸ ਤੋਂ ਬਾਅਦ ਇੱਕ ਲੈ ਲਓ ਤੁਸੀਂ ਤਵਾ। ਤਵੇ 'ਤੇ ਥੋੜ੍ਹਾ ਜਿਹਾ ਤੁਸੀਂ ਸਰ੍ਹੋਂ ਦਾ ਤੇਲ ਹੈ ਜਿਹੜਾ ਉਹ ਪਾ ਲਓ। ਸਰ੍ਹੋਂ ਦਾ ਤੇਲ ਪਾਉਣ ਤੋਂ ਬਾਅਦ ਜਿਹੜਾ ਤੁਸੀਂ ਨੇ ਮਿਕਸਚਰ ਤਿਆਰ ਕਰਿਆ, ਉਹ ਤੁਸੀਂ ਇਹਦੇ 'ਚ ਪਾ ਦਿਓ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਨਾਲ ਪਕਾ ਦਿਓ। ਜਿੰਨਾ ਟਾਈਮ ਇਹਦਾ ਕਲਰ ਚੇਂਜ ਨਾ ਹੋਵੇ, ਉਨਾ ਟਾਈਮ ਤੁਸੀਂ ਇਹਨੂੰ ਸਲੋ ਫਲੇਮ 'ਤੇ ਪਕਾਉਂਦੇ ਰਹੋ। ਇਹ ਨੁਸਖਾ ਜਿਹੜਾ ਤੁਹਾਡੇ ਗੋਡਿਆਂ 'ਤੇ, ਢੂਹੀ 'ਤੇ ਅਤੇ ਜਿਹੜੀਆਂ ਤੁਹਾਡੀਆਂ ਪੈਰਾਂ ਦੀਆਂ ਤਲੀਆਂ ਨੇ ਉਹਨਾਂ 'ਤੇ ਅਤੇ ਅੱਡੀਆਂ 'ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹੂਗਾ। ਤੁਸੀਂ ਇਹਨੂੰ ਕਰਨਾ ਕੀ, ਸ਼ਾਮ ਨੂੰ ਪੈਣ ਵੇਲੇ ਇਹਨੂੰ ਇਸਤੇਮਾਲ ਕਰਨਾ। ਉਸ ਤੋਂ ਬਾਅਦ ਇਹਨੂੰ ਲਗਾ ਕੇ ਉੱਪਰ ਤੁਸੀਂ ਇਹਦੇ 'ਤੇ ਕੱਪੜਾ ਬੰਨ੍ਹ ਕੇ ਤੁਸੀਂ ਇਹਨੂੰ ਰੱਖ ਸਕਦੇ ਹੋ। ਸਵੇਰੇ ਨੂੰ ਤੁਸੀਂ ਇਹਨੂੰ ਉਤਾਰ ਦਿਓ ਅਤੇ ਤੁਸੀਂ ਇਹਦਾ ਰਿਜ਼ਲਟ ਦੇਖੋਗੇ, ਆਪਣੇ ਆਪ ਤੁਹਾਨੂੰ ਪਤਾ ਲੱਗੂਗਾ ਵੀ ਤੁਹਾਡਾ ਦਰਦ ਹੈ ਜਿਹੜਾ ਉਹ ਬਿਲਕੁਲ ਹੀ ਖਤਮ ਹੋ ਗਿਆ।